ਲਓ ਵੀ ਮਿੱਤਰੋ, ਅੱਜ ਪਹੁੰਚੇ ਆਪਾਂ ਬਾਈ ਜਾਂਟੇ ਕੋਲੇ ਲਹਾਰੇ ਪਿੰਡ ਦੇ ਵਿੱਚ। ਦੇਖ ਸਕਦੇ ਬਾਈ ਕੋਲੇ ਪੰਜ ਸੱਤ ਨਗ ਆ। ਬਾਕੀ ਦੀ ਆਪਾਂ ਜਾਣਕਾਰੀ ਬਾਈ ਜਾਂਟੇ ਤੋਂ ਲਵਾਂਗੇ। ਛੋਟੇ ਜਿਹੇ ਰੇਟਾਂ 'ਚ ਟਰੈਕਟਰ ਹੋਣਗੇ, ਦੇਖ ਸਕਦੇ ਹੋ ਤੁਸੀਂ। ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਆ ਜੀ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜਾਂਟੇ ਤੋਂ ਲੈਂਦੇ ਆ ਜੀ। ਲਓ ਵੀ ਬਾਈ ਜਾਂਟੇ ਤੋਂ ਲੈਣੇ ਜਾਣਕਾਰੀ। ਕੀ ਹਾਲ ਆ ਬਾਈ ਜਾਂਟੇ?
ਵਧੀਆ ਜੱਸੀ ਬਾਈ, ਹੋਰ ਸੁਣਾ?
ਹੋਰ ਠੀਕ ਠਾਕ ਆ?
ਠੀਕ ਠਾਕ ਨੇ, ਵਧੀਆ ਵੀਰੇ, ਪੂਰੀ ਚੜ੍ਹਦੀ ਕਲਾ ਵੀਰੇ।
ਚੜ੍ਹਦੀ ਕਲਾ? ਕਿੰਨੇ ਨਗ ਆ ਵੀਰੇ ਆਪਣੇ ਕੋਲੇ ਅੱਜ?
ਅੱਜ ਆਪਣੇ ਕੋਲੇ 8 ਸੀਗੇ, 7 ਰਹਿ ਗਏ, ਇੱਕ ਹੁਣੇ ਸੇਲ ਹੋਇਆ ਤੇਰੇ ਮੂਹਰੇ ਮੂਹਰੇ।
ਅੱਛਾ, ਹੁਣੇ ਸੇਲ ਹੋਇਆ ਨਾ।
ਹਾਂ, ਤੇਰੇ ਬੈਠਾ ਜਦੋਂ ਆਇਆ ਉਹਦੀ ਸੇਲ ਹੋਇਆ।
ਹਾਂ, ਉਹ ਸੌਦੇ ਦੀ ਮੈਂ ਵੀਡੀਓ ਬਣਾ ਲਈ, ਮਾੜੀ ਕਲਿੱਪ ਜੀ ਪਾਵਾਂਗੇ ਆਪਾਂ, ਹਨਾ।
ਕੋਈ ਨਹੀਂ ਵੀਰੇ, ਕੋਈ ਗੱਲ ਨਹੀਂ,
ਠੀਕ ਆ, ਠੀਕ ਆ। ਤੇ ਕਰੀਏ ਸ਼ੁਰੂ ਵੀਰੇ ਜਾਂਟੇ?
ਸ਼ੁਰੂ ਕਰੋ ਵੀਰੇ ਜੀ।
ਛੋਟੇ ਜਿਹੇ ਰੇਟਾਂ 'ਚ ਹੋਣਗੇ।
ਹਾਂ, ਟਰੈਕਟਰ ਸਾਰੇ ਛੋਟੇ ਰੇਟਾਂ ਦੇ, ਆਪਣੇ ਟਰੈਕਟਰ ਸਾਰੇ ਜਾਇਜ਼ ਰੇਟ ਦੇ ਹੁੰਦੇ, ਕੋਈ
ਹਾਂ, ਠੀਕ ਆ, ਠੀਕ ਆ ਵੀਰੇ। ਤੇ ਆਹ ਸਵਰਾਜ 744 ਹੈ ਵੀਰੇ, ਐਫਈ
ਰਾਜ 744 ਵੀਰੇ, 2006 ਮਾਡਲ, 2006 ਮਾਡਲ।
2006 ਮਾਡਲ ਆ। ਠੀਕ ਆ ਵੀਰੇ।
ਟਰੈਕਟਰ ਚੈੱਕ ਕਰਾ ਦੇ। ਟਰੈਕਟਰ ਹੈਗਾ ਵੀਰੇ ਸਿੰਗਲ ਕਲੱਚ, ਆਪਾਂ ਪਹਿਲਾਂ ਦੱਸਾਂਗੇ ਇਹ ਗੱਲ, ਇਹ ਸਿੰਗਲ ਕਲੱਚ ਆ।
ਅੱਛਾ, ਸਿੰਗਲ ਕਲੱਚ ਆ।
ਹਾਂਜੀ,
ਠੀਕ ਆ ਵੀਰੇ, ਓਕੇ ਜੀ।
ਟਰੈਕਟਰ ਟਾਇਰ ਮੂਹਰਲੇ ਤਾਂ MRF ਘਸਦਾ ਹੀ ਪਿਆ ਹਜੇ ਉੱਤੋਂ ਨਵੇਂ ਆ, ਮਗਰਲੇ ਮੰਨ ਲਓ।
ਟਾਇਰਾਂ ਦੀ ਜੇ ਵੀਰੇ ਜਾਂਟੇ ਗੱਲ ਕਰੀਏ ਆਪਾਂ। ਠੀਕ ਆ। ਅਗਲੇ MRF ਦੇ ਆ?
ਹਾਂ, MRF ਚਾਰੇ MRF ਦੇ, ਮਗਰਲੇ 95 ਪੈਸੇ MRF।
ਅੱਛਾ, ਚਾਰੇ MRF ਦੇ ਆ ਨਾ। ਠੀਕ ਆ, ਠੀਕ ਆ ਵੀਰੇ। ਤੇ ਆਹ ਬਾਡੀ ਲਾਈਨ ਦਾ ਵੀਰੇ ਕਿਵੇਂ ਆ?
ਬਾਡੀ ਲਾਈਨ ਦਾ ਟਰੈਕਟਰ ਪੂਰਾ ਵਧੀਆ, ਮਾੜੀ ਮੋਟੀ ਟੈਚਿੰਗ ਹੈਗੀ ਆ,
ਅੱਛਾ, ਮਾੜੀ ਮੋਟੀ ਟਚਿੰਗ ਹੋਊਗੀ।
ਹੈਗੀ ਆ ਵੀਰੇ, ਦੱਸ ਕੇ ਦੇਵਾਂਗੇ
ਠੀਕ ਆ, ਠੀਕ ਆ, ਉਹ ਦੱਸ ਕੇ ਦਵਾਂਗੇ, ਹਨਾ।
ਜਾਂ ਇਹ ਨਹੀਂ ਕੋਈ ਦਿਲ 'ਚ ਰੱਖੇ ਵੀ ਬੰਦਾ ਕੱਲ੍ਹ ਨੂੰ ਇੱਥੇ ਆ ਕੇ ਕਹੇ ਸਾਨੂੰ ਦੱਸਿਆ ਨਹੀਂ ਸੀਗਾ।
ਠੀਕ ਆ, ਠੀਕ ਆ।
ਟਰੈਕਟਰ ਦੇ ਹਲਕੇ ਸ਼ੋਅ ਤੇ ਨਹੀਂ, ਆਹ ਚੀਜ਼ ਤੇ ਆ।
ਸ਼ੋਅ ਤੇ ਵੀਰੇ ਟਚਿੰਗ ਹੈਗੀ ਮਾੜੀ ਮੋਟੀ? ਅੱਛਾ, ਠੀਕ ਆ, ਠੀਕ ਆ।
ਹਾਂਜੀ ਵੀਰੇ, ਮਰਗਾਡਾਂ ਤੇ ਆ, ਮਗਰਲੇ ਰਿਮ ਹਲਕੇ ਫੁਲਕੇ ਆ।
ਮਗਰਾਡਾਂ ਤੇ। ਅੱਛਾ, ਰੈਮ ਹਲਕੇ ਫੁਲਕੇ ਹਨਾ।
ਹਾਂਜੀ, ਮਗਰਲਾ ਵਧੀਆ, ਮੂਹਰੇ ਨਹੀਂ ਟੈਚਿੰਗ ਹੈਗੀ, ਵੇਟ ਵੂਟ ਲੱਗੇ ਆ।
ਆ ਵੇਟ ਵੂਟ ਲਾਏ ਆ ਹਨਾ। ਠੀਕ ਆ, ਠੀਕ ਆ।
ਆਹ ਵੇਖ MRF ਦੇ ਟਾਇਰ ਯਾਰ, ਜਮਾਂ ਜੋੜੀ ਨਵੇਂ ਵਰਗੀ ਪਈ ਆ।
MRF ਦੇ ਟਾਇਰ ਆ ਹਨਾ। ਬਿਲਕੁਲ 13 ਦੇ ਟਾਇਰ ਆ ਹਨਾ ਵੀਰੇ ਇਹ।
13 ਦੇ। ਹਾਂਜੀ ਵੀਰੇ,
ਠੀਕ ਆ। ਲਓ ਵੀ ਮਿੱਤਰੋ, ਬੈਕ ਸਾਈਡ ਵੀ ਤੁਹਾਨੂੰ ਦਿਖਾ ਦਿੰਦੇ ਆ। ਤੇ ਮਾੜੀ ਜੀ ਫੁਹਾਰ ਜੀ ਹੋਊਗੀ ਹਨਾ ਵੱਜੀ ਵੀਰੇ।
ਹੈਗੀ ਆ ਵੀਰੇ, ਆਪਾਂ ਦੱਸ ਕੇ ਦੇਣਾ ਇਹ ਗੱਲ।
ਠੀਕ ਆ, ਠੀਕ ਆ। ਬਾਕੀ ਲੈਂਕਾ ਲੂੰਕਾ ਤਾਂ ਬਹੁਤ ਸਾਫ਼ ਪਿਆ ਹਨਾ ਵੀਰੇ ਟਰੈਕਟਰ।
6 ਚਰੀ ਟਰੈਕਟਰ ਆ।
6 ਚਰੀ ਟਰੈਕਟਰ ਆ ਇਹ ਹੈ।
ਹਾਂਜੀ ਹਾਂਜੀ ਵੀਰੇ, ਬਾਕੀ ਮਾਡਲ 2006, 2006 ਆ ਜੀ।
ਠੀਕ ਆ ਜੀ। ਕਿੰਨਾ ਮਾਡਲ ਆ ਵੀਰੇ ਜਾਂਟੇ ਇਹ? ਅੱਛਾ, ਇਹ 2006 ਮਾਡਲ ਆ। ਠੀਕ ਆ, ਠੀਕ ਆ ਵੀਰੇ। ਤੇ ਕਾਗਜ਼ ਪੱਤਰ ਓਕੇ ਹੋਣਗੇ ਵੀਰੇ ਇਹਦੇ?
ਤੇ ਕਾਗਜ਼ ਪੱਤਰ ਪੰਜਾਬ ਨੰਬਰ ਟਰੈਕਟਰ ਆ, ਇੰਜਨ ਗੇਅਰ ਦਾ ਚੰਗਾ, ਠੀਕ ਹੈ ਨਾ, ਇੰਜਨ ਗੇਅਰ ਦਾ ਤਾਂ ਨਵਾਂ ਹੀ ਆ ਟਰੈਕਟਰ, ਮਾਡਲ ਕੋਈ ਬਲੋ ਨਹੀਂ, ਕੋਈ ਆਵਾਜ਼ ਨਹੀਂ, ਹਾਂ ਲਾਂਭੇ ਵਾਲੀ ਚੀਜ਼ ਨਹੀਂ ਹੈਗੀ।
ਠੀਕ ਆ, ਠੀਕ ਆ। ਕੋਈ ਕਿਸੇ ਪਾਸੇ ਬਲੋ ਨਹੀਂ, ਕੋਈ ਲਾਂਭੇ ਵਾਲੀ ਗੱਲ ਨਹੀਂ ਹੈ ਨਾ।
ਜੇ ਆਪਾਂ ਚੀਜ਼ ਚੰਗੀ ਹੈ ਤਾਂ ਚੰਗੀ ਕਹਿ ਕੇ ਦੇਣੀ ਹੈ।
ਠੀਕ ਆ, ਠੀਕ ਆ। ਬਿਲਕੁਲ ਬਿਲਕੁਲ ਵੀਰੇ। ਲਓ ਵੀ ਮਿੱਤਰੋ, ਦੇਖ ਸਕਦੇ ਪੈਰ ਪੂਰ ਦਾ ਹੁਣ ਵੀਰੇ ਬਹੁਤ ਸਾਫ਼ ਪਿਆ ਹਨਾ।
ਹਾਂਜੀ ਵੀਰੇ,
ਬਾਕੀ ਕੰਡੀਸ਼ਨ ਤਾਂ ਬਿਲਕੁਲ ਓਕੇ ਪਿਆ ਟਰੈਕਟਰ ਹਨਾ।
ਪੂਰਾ ਓਕੇ ਵੀਰੇ, ਪੂਰਾ ਸਾਫ ਟਰੈਕਟਰ, ਕਿਸੇ ਹੋਰ ਕੋਈ ਕਮੀ ਨਹੀਂ ਇਹਦੀ ਚੀਜ਼, ਇੰਜਨ ਗੇਅਰ ਦੀ ਗਾਰੰਟੀ ਆ।
ਭੱਠੀ ਪੁੱਠੀ ਬਹੁਤ ਸਾਫ਼ ਪਈ ਹਨਾ। ਠੀਕ ਆ।
ਬਾਕੀ ਡੀਲਕਸ ਮਾਡਲ ਆ ਵੀਰੇ, ਹਾਂ ਮੁੜਵੇਂ ਹਿੱਸੇ ਵਾਲਾ ਦੁਬਾਰਾ ਲੱਗਾ ਹੋਇਆ ਬੰਪਰ ਬੰਪਰ ਵੀ, ਤੇ ਟਰੈਕਟਰ ਚੰਗਾ, ਇੰਜਨ ਗੇਅਰ ਪੂਰਾ।
ਡੀਲਕਸ ਮਾਡਲ ਆ ਹਨਾ। ਠੀਕ ਆ, ਠੀਕ ਆ। ਹਿੱਸੇ ਹੁੱਸੇ ਦਾ ਬਹੁਤ ਸੋਹਣਾ ਪਿਆ ਨਾ। ਠੀਕ ਆ। ਤੇ ਓਕੇ, ਕੀ ਡਿਮਾਂਡ ਕਰਦੇ ਬਈ ਜਾਂਟੇ ਦੀ?
ਡਿਮਾਂਡ ਤਾਂ ਯਾਰ ਬਾਹਲੀ ਜੱਸੀ ਇਹਦੀ ਕਰਦੇ ਆ, 2 ਲੱਖ ਤੇ 10,000 ਦਾ ਟਰੈਕਟਰ ਤੇ ਕਹਿੰਦੇ ਆ, 1,90,000 ਦਾ ਟਰੈਕਟਰ ਦੇ ਦੇ ਨਵੇਂ ਟਾਇਰ।
ਅੱਛਾ, 1.90 ਦਾ।
ਹਾਂਜੀ, ਨਵੇਂ ਟਾਇਰ।
ਠੀਕ ਆ, ਠੀਕ ਆ। 2.10 ਕਹਿੰਦੇ ਆ ਇਹਦੀ।
ਹਾਂਜੀ, 20,000 ਛੂਟ ਛਾੜ, 20,000 ਰੁਪਏ
ਠੀਕ ਆ, 1.90 ਦਾ ਦੇ ਦਾਂਗੇ ਲਾਸਟ। 20,000 ਰੁਪਏ ਛੋਟ। ਲਓ ਵੀ ਮਿੱਤਰੋ, 20,000 ਰੁਪਏ ਛੋਟ ਆਹ ਟਰੈਕਟਰ ਵਿੱਚ ਤੁਹਾਨੂੰ ਮਿਲ ਜੂਗੀ, ਦੇਖ ਸਕਦੇ ਹੋ ਤੁਸੀਂ। 1.90 ਦਾ ਲਾਸਟ ਦੇ ਦਾਂਗੇ ਆਪਾਂ ਹਨਾ।
ਲਾਸਟ, ਨਵੇਂ ਟਾਇਰਾਂ 'ਚ ਟਰੈਕਟਰ ਆ ਯਾਰ, ਸਭ ਤੋਂ ਖਾਲੀ ਆ ਹਨਾ
ਨਵੇਂ ਟਾਇਰਾਂ 'ਚ ਹੱਕ। ਬਾਕੀ ਕੰਡੀਸ਼ਨ ਦਾ ਬਹੁਤ ਸਾਫ਼ ਪਿਆ ਹਨਾ ਵੀਰੇ ਟਰੈਕਟਰ। ਬਾਕੀ ਵਾਹ ਕੇ ਚੈੱਕ ਕਰਕੇ ਲਿਆ ਸਕਦਾ ਕੋਈ ਭਰਾ ਹਨਾ ਆਪਣਾ।
ਬਾਈ, ਗਾਰੰਟੀ ਹੈ, ਜਿੱਥੇ ਮਰਜ਼ੀ ਚਲਾ ਲਓ, ਇਹਦੀ ਉਹਦੀ ਕੋਈ ਦਿੱਕਤ ਹੀ ਕੋਈ ਨਹੀਂ।
ਹਾਂ ਹਾਂ ਹਾਂ, ਠੀਕ ਆ ਜੀ। ਤੇ ਅੱਗੇ ਚੱਲ ਗਏ ਵੀਰੇ।
ਅੱਗੇ ਆ ਗਿਆ ਫੋਰਡ 3600 ਵੀਰੇ,
ਹਾਂ, ਫੋਰਡ 3600 ਇਹ ਫੇਰ ਲਿਆਂਦਾ ਹੈ ਬਾਈ ਜਾਂਟੇ।
ਫਿਰ ਲਿਆਂਦਾ ਵੀਰੇ, ਇਹ ਟਰੈਕਟਰ ਪੰਜਾਬ ਨੰਬਰ ਟਰੈਕਟਰ ਆ।
ਠੀਕ ਆ। ਠੀਕ ਆ ਜੀ।
ਇੰਜਨ ਗੇਅਰ ਪੂਰਾ ਚੰਗਾ ਜੱਸੀ।
ਠੀਕ ਆ ਵੀਰੇ।
ਬੈਕ ਟਾਇਰ ਗੁੱਡੀਅਰ ਦੇ ਹੈਗੇ ਆ ਟਰੈਕਟਰ ਦੇ, ਮੰਨ ਲਓ ਵੀ ਅੱਧੇ ਹੀ ਨੈਟ, 45 ਪੈਸੇ ਨੈਟ ਆ।
ਅੱਛਾ। ਅੱਛਾ, ਠੀਕ ਆ ਵੀਰੇ।
ਗਿਣਦੇ ਇਹਨਾਂ ਨੂੰ ਹਨਾ।
ਠੀਕ ਆ, ਠੀਕ ਆ। ਬਾਕੀ ਰਿਮਾਂ ਰੁਮਾਂ ਦਾ ਵੀ ਵਧੀਆ ਪਿਆ ਹਨਾ ਵੀਰੇ?
ਇਹ ਸਾਫ ਆ ਟਰੈਕਟਰ।
ਠੀਕ ਆ। ਲਓ ਵੀ ਮਿੱਤਰੋ, ਬੈਕ ਸਾਈਡ ਵੀ ਤੁਹਾਨੂੰ ਦਿਖਾ ਦਿੰਨੇ ਆ।
ਰਿਮਾਂ ਦਾ ਰੀਜਨਲ ਆ ਸਾਰਾ ਜੱਸੀ ਅਜੇ।
ਅੱਛਾ, ਸਾਰਾ ਓਰੀਜਨਲ ਆ?
ਰੀਜਨਲ ਨਾਲ ਦਾ ਆ ਜੀ ਸਾਰਾ।
ਅੱਛਾ।
ਨਾਲ ਦੇ ਨਾਲ।
ਠੀਕ ਆ। ਲਓ ਵੀ ਮਿੱਤਰੋ, ਸਾਰਾ ਓਰੀਜਨਲ ਟਰੈਕਟਰ ਆ ਹੈ।
ਆਹ ਸਟਿੱਕਰ ਚੈੱਕ ਕਰਾ ਦੇ, ਟਰੈਕਟਰ ਤੇ ਉਵੇਂ ਹੀ ਪਏ ਆ।
ਠੀਕ ਆ। ਹਾਂ, ਉਹ ਉਵੇਂ ਹੀ ਪਏ ਆ, ਬਸ ਨਾਲ ਦੇ ਸਟਿੱਕਰ ਆ ਸਾਰੇ ਹਨਾ।
ਹਾਂਜੀ ਹਾਂਜੀ ਵੀਰੇ।
ਠੀਕ ਆ, ਠੀਕ ਆ।
ਇੰਜਨ
ਤੇ ਇੰਜਨ ਗੇਅਰ ਦਾ ਓਕੇ ਆ ਹੈ ਵੀਰੇ?
ਪੂਰਾ ਖਰਾ ਟਰੈਕਟਰ।
ਬਾਕੀ ਕੋਈ ਲੀਕੇਜ ਨਹੀਂ ਹੈਗੀ, ਦੇਖ ਲਓ ਮਿੱਤਰੋ, ਦੇਖ ਸਕਦੇ ਤੁਸੀਂ। ਬਾਡੀ ਲਾਈਨ ਦਾ ਬਹੁਤ ਚੰਗਾ ਪਿਆ ਵੀਰੇ ਜਾਂਟੇ ਹਨਾ ਟਰੈਕਟਰ?
ਹਾਂਜੀ ਹਾਂਜੀ ਵੀਰੇ।
ਠੀਕ ਆ।
ਤੇ ਬਾਕੀ ਜੱਸੀ ਉਵੇਂ ਨਹੀਂ ਕਮੀ ਕੋਈ ਨਹੀਂ, ਸਟਿੱਕਰ ਦੇਖ ਨਾਲ ਦੇ ਪਏ।
ਖੋਲ ਕੇ ਦਿਖਾ ਦਿਓ ਵੀਰੇ। ਹਾਂ। ਹਾਂ, ਆਹ ਨਾਲ ਦੇ ਆ ਸਟਿੱਕਰ।
ਨਾਲ ਦਾ ਚੀਜ਼ਾਂ ਸਰ ਯਾਰ, ਇਹੀ ਚੀਜ਼ਾਂ ਫੋਰਡ ਦੀਆਂ ਵਿਕਦੀਆਂ।
ਇਹੀ ਵਿਕਦੀਆਂ, ਬਿਲਕੁਲ ਬਿਲਕੁਲ ਵੀਰੇ।
ਐਂ ਹੈਗਾ ਵੀ ਫੋਰਡ ਵਿਕਦਾ।
ਠੀਕ ਆ, ਠੀਕ ਆ। ਤੇ ਬੈਕ ਸਾਈਡ ਟਾਇਰ ਗੁੱਡੀਅਰ ਦੇ ਵੀਰੇ? ਗੁੱਡੀਅਰ ਦੇ ਟਾਇਰ ਆ ਹਨਾ?
ਦੇ ਵੀਰੇ।
ਅੱਛਾ, ਠੀਕ ਆ। ਆ MRF ਦੇ ਆ?
ਇਹ MRF।
ਲਓ ਮਿੱਤਰੋ, ਬਾਹਰ ਚੈੱਕ ਕਰੋ। ਠੀਕ ਆ, ਕਰ ਦੋ ਬੰਦ ਵੀਰੇ।
ਬੜਕਾ ਪੂਰਾ।
ਹਾਂ, ਘੈਂਟ ਗੱਲਬਾਤ ਹੈ ਨਾ ਪੂਰੀ। ਠੀਕ ਆ। ਕਿ 93 ਮਾਡਲ ਆ ਨਾ ਵੀਰੇ?
ਮਾਡਲ ਆ, ਪੰਜਾਬ ਨੰਬਰ ਆ।
ਤੇ ਠੀਕ ਆ, ਕੀ ਡਿਮਾਂਡ ਕਰਦੇ ਬਾਈ ਜਾਂਟੇ ਦੀ?
ਟਰੈਕਟਰ ਚੰਗਾ ਸੁਨੱਖਾ ਟਰੈਕਟਰ।
ਹਾਂ, ਡਿਮਾਂਡ ਕੀ ਕਰਦੇ?
ਜੱਸੀ ਇਹਦੀ 1,35,000 ਰੁਪਏ।
1.35 ਹੈ।
15,000 ਰੁਪਏ ਛੂਟ ਛੱਡ ਦਾਂਗੇ ਇਹਦੇ ਚੋਂ।
ਠੀਕ ਆ।
ਠੀਕ ਹੈ, 1,20,000 ਦਾ ਟਰੈਕਟਰ ਲਾਸਟ ਦੇ ਦਾਂਗੇ।
ਅੱਛਾ, 1.20 ਦਾ ਆਹ ਟਰੈਕਟਰ ਦੇ ਦਾਂਗੇ, 15,000 ਰੁਪਏ ਆਪਾਂ ਪਹਿਲਾਂ ਹੀ ਛੱਡਤਾ ਨਾ।
15,000 ਮਾਣ ਤਾਣ ਹੋਊ।
ਲਓ ਮਿੱਤਰੋ, 1.35 ਡਿਮਾਂਡ ਆ।
15 ਮਾਣ ਹੋਣਾ ਇਹਦੇ ਚੋਂ।
15 ਮਾਣ ਹੋ ਜੂ।
ਦਾ ਲਾਸਟ।
ਆਪਾਂ ਪਹਿਲਾਂ ਹੀ ਛੱਡਦੇ ਹਨਾ। ਠੀਕ ਆ, 1.20 ਦਾ ਲਾਟ ਦੇ ਦਾਂਗੇ।
ਜਾਲੀਆਂ ਜੂਲੀਆਂ ਸਾਰਾ ਕੁਝ।
ਬਾਕੀ ਟਰੈਕਟਰ ਓਰੀਜਨਲ ਆ ਯਾਰ।
ਸਾਰਾ ਚੈੱਕ ਕਰਾ ਨਾਲ ਦਾ।
ਹਾਂ, ਬਿਲਕੁਲ ਬਿਲਕੁਲ।
ਹਾਂ, ਲਾਈਟਾਂ ਨਾਲ ਦੀਆਂ।
ਬਾਕੀ ਆਪਣਾ ਕੋਈ ਭਰਾ ਵਾਹ ਕੇ ਚੈੱਕ ਕਰਕੇ ਲਿਆ ਸਕਦਾ ਹਨਾ।
ਸਰਵਿਸ ਨਵੀਂ, ਇੰਜਨ ਜਮਾਂ ਨਵੇਂ ਵਰਗਾ।
ਹਾਂ, ਬਾਕੀ ਬਾਡੀ ਲਾਈਨ ਦਾ ਬਹੁਤ ਸੋਹਣਾ ਟਰੈਕਟਰ ਪਿਆ ਯਾਰ ਹਨਾ।
ਵੀਰੇ।
ਬਾਕੀ ਆਵਾਜ਼ ਵੀ ਆਪਾਂ ਚੈੱਕ ਕਰਵਾ ਦੀ ਤੁਹਾਨੂੰ ਮਿੱਤਰੋ, ਦੇਖ ਸਕਦੇ ਹੋ ਤੁਸੀਂ।
ਹੁੰਦੀ ਆਵਾਜ਼, ਅੱਗੇ ਆਪਾਂ ਕਿੰਨੇ ਟਰੈਕਟਰ ਫੋਰਡ ਵੇਚੇ ਆ।
ਹਾਂ, ਬਿਲਕੁਲ ਬਿਲਕੁਲ। ਤੇ ਅੱਗੇ ਫੇਰ ਵੀਰੇ 44 ਖੜਾ ਆਪਣੇ ਕੋਲੇ।
ਸੇਲ ਹੋ ਗਿਆ ਇਹ ਹੁਣ ਤੇਰੇ ਆਉਣ ਤੋਂ ਪਹਿਲਾਂ।
ਹਾਂ, ਇਹ ਸੇਲ ਹੋਇਆ।
ਆਇਆ ਹੀ ਸੀ ਉਦੋਂ।
ਹਾਂ, ਠੀਕ ਆ, ਠੀਕ ਆ, ਠੀਕ ਆ। ਲਓ ਮਿੱਤਰੋ, ਆਹ ਤਾਂ ਸੇਲ ਹੋ ਗਿਆ ਹਨਾ।
ਹਾਂਜੀ।
ਬਾਕੀ ਆਪਾਂ ਸੌਦੇ ਦੀ ਵੀਡੀਓ ਵੀ ਪਾਵਾਂਗੇ। ਤੇ ਅੱਗੇ ਵੀਰੇ ਚੱਲ ਗਿਆ ਆਹ 241। ਠੀਕ ਆ, ਇਹਦੇ ਬਾਰੇ ਦਿਓ ਜਾਣਕਾਰੀ ਵੀਰੇ।
2002 ਮਾਡਲ ਆ ਜੱਸੀ।
ਅੱਛਾ, ਇਹ 2002 ਹੈ।
ਹਾਂ, ਇੰਜਨ ਗੇਅਰ ਦਾ ਬਹੁਤ ਚੰਗਾ ਟਰੈਕਟਰ ਆ।
ਇਹ ਵੀ ਓਰੀਜਨਲ ਆ ਵੀਰੇ?
ਇਹ ਟਰੈਕਟਰ ਸਾਰਾ ਓਰੀਜਨਲ ਆ, ਬਾਡੀ ਬੂਡੀ ਚੋਂ ਜਿੰਨਾ ਰੰਗ ਹੈਗਾ ਨਾਲ ਦਾ ਹੀ ਹੈ ਇਹਦੇ ਤੇ ਵੀ।
ਅੱਛਾ, ਸਾਰਾ ਓਰੀਜਨਲ ਆ।
ਹਾਂ ਵੀਰੇ, ਨਾਲ ਦਾ ਹੀ ਆ ਸਾਰਾ।
ਠੀਕ ਆ, ਠੀਕ ਆ।
ਤੇ ਜੱਸੀ, ਇੱਕ ਗੱਲ ਇਹਦੇ ਚ ਇਹ ਖਾਸੀਅਤ ਆ, ਇਹ ਆਲੂ ਊਲੂ ਵਾਲਿਆਂ ਵਾਸਤੇ ਬਹੁਤ ਬੈਸਟ ਆ ਟਰੈਕਟਰ, ਖੇਤੀ ਨੂੰ ਵੀ।
ਹਾਂ ਹਾਂ, ਆਲੂ ਵਾਲੇ ਲਈ ਹਨਾ।
ਟਾਇਰ 12 ਦੇ ਇਹਨੂੰ ਨਾਲ ਦੇ 12 ਦੇ ਹੀ ਆਉਂਦੇ ਸੀਗੇ।
ਅੱਛਾ।
80 85 ਪੈਸੇ ਟਾਇਰ 80 ਦੇ 85 ਪੈਸੇ ਆ, ਆਪਾਂ 90 ਪੈਸੇ ਕਹਿ ਦਿੰਦੇ ਆ ਫਾਰ ਲਾਈਨ ਚ, ਸਹੀ 85 ਪੈਸੇ ਆ।
80 85 ਹੈਗੇ ਆ ਨਾ? ਠੀਕ ਆ। ਅੱਛਾ ਅੱਛਾ, ਠੀਕ ਆ, ਠੀਕ। ਇਹ 12 ਦੇ ਹੀ ਆਉਂਦੇ ਸੀ ਵੀਰੇ?
12 ਇਹਨੂੰ ਆਉਂਦੇ ਹੀ 12 ਦੇ ਸੀ ਬਾਈ।
ਅੱਛਾ, ਆਉਂਦੇ 12 ਦੇ ਸੀਗੇ ਹਨਾ,
ਹਾਂਜੀ, ਜਿਵੇਂ ਮੂਹਰਲੇ ਟਾਇਰ ਦਿਖਾ ਦੇ, ਇਹ ਵੀ 75 80 ਪੈਸੇ ਨਾਲ ਦੇ ਗੁੱਡੀਅਰ ਦੇ, ਚਾਰੇ ਟਾਇਰ ਗੁੱਡੀਅਰ ਦੇ ਹੀ ਆ, ਚਾਰੇ ਗੁੱਡੀਅਰ ਦੇ ਵੀਰੇ।
ਚਾਰੇ ਗੁੱਡੀਅਰ ਦੇ ਹਨਾ। ਠੀਕ ਆ, ਠੀਕ ਆ। ਤੇ ਆਹ ਬਾਡੀ ਲਾਈਨ ਦਾ ਸਾਰਾ ਹੀ ਓਰੀਜਨਲ ਆ, ਪੇਂਟ ਪੂੰਟ ਦਾ ਸਾਰਾ, ਮਤਲਬ ਕਹਿਣ ਦਾ ਹਨਾ।
ਬਾਈ ਸਾਰਾ ਰੀਜਨਲ, ਕਿਤੋਂ ਵੀ ਇੱਕ ਟੌਂਕਾ ਵੀ ਨਹੀਂ ਰੰਗ ਦਾ ਲੱਗਾ ਜੱਸੀ ਨੂੰ, ਕਿਤੇ ਵੀ ਚੈੱਕ ਕਰ ਲਾ, ਬਾਡੀ ਚੈੱਕ ਕਰਾ ਦੇ ਸਾਰੇ ਪਾਸੋਂ।
ਹਾਂ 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 ਹਾਂ। ਲਓ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਕਿਸੇ ਪਾਸੋਂ ਕੋਈ ਲੀਕ ਨਹੀਂ ਗੀ। ਆਹ ਤਾਂ ਵਾਕਈ ਤਸੱਲੀ ਨਾਲ ਚੈੱਕ ਕਰਕੇ ਲਿਆ ਸਕਦਾ ਨਾ ਵੀਰੇ।
ਹਾਂਜੀ ਹਾਂਜੀ ਵੀਰੇ, ਕੋਈ ਬਲੋ ਨਹੀਂ ਟਰੈਕਟਰ ਦੀ ਇੱਕ ਨਾਲ ਦਾ ਜੱਸੀ, ਆਹ ਸਟਿੱਕਰ ਆ ਵੇਖ, ਚੈੱਕ ਕਰਾ ਲਾ, ਆਹ ਸਾਰੇ ਮਰਗਾਡਾਂ ਵਾਲੇ ਇਹ ਨਾਲ ਦੇ ਨੇ।
ਬਰੀਕੀ ਚ ਦੇਖ ਸਕਦੇ ਹੋ। ਆਹ ਸਟਿੱਕਰ ਸੁੱਕਰ ਦੇ ਘਸੇ ਘੁਸੇ ਆ ਨਾਲ ਦੀ ਹੈ ਵੀਰੇ। ਠੀਕ ਆ। ਹਾਂ, ਅੱਛਾ, ਆਹ ਵੀ ਸਟਿੱਕਰ ਸੁੱਕਰ ਨਾਲ ਦੀ ਹੈ, ਜਾਣੀ ਕਿ ਕਹਿਣ ਦਾ ਮਤਲਬ ਓਰੀਜਨਲ ਆ ਟਰੈਕਟਰ ਇਹ।
ਹਾਂਜੀ ਹਾਂਜੀ ਵੀਰੇ, ਨਾਲ ਦੇ ਰੀਜਨਲ ਦਾ।
ਠੀਕ ਆ, ਠੀਕ ਆ, ਓਕੇ। ਕਿੰਨਾ ਮਾਡਲ ਆ ਵੀਰੇ ਇਹ?
ਇਹ 2002 ਮਾਡਲ ਆ ਤੇ ਟਰੈਕਟਰ ਹੈਗਾ, ਇਹ ਨੰਬਰ ਤਾਂ ਹੈਗਾ ਸ਼ਹਿਰ ਤੇ ਪੰਜਾਬ ਨਾ ਹੋਇਆ ਵਾ।
2002। ਠੀਕ ਆ, ਠੀਕ ਆ।
ਹਾਂ ਵੀ ਪਹਿਲਾਂ ਆਪਾਂ ਦੱਸ ਦਈਏ ਯਾਰ, ਆਲੂਆਂ ਵਾਲੇ ਬੈਸਟ ਆ ਟਰੈਕਟਰ।
ਬਾਕੀ ਸਪੈਸ਼ਲ ਇਹ ਆਲੂ ਵਾਲੇ ਹੀ ਬਹੁਤ ਹਨਾ, ਬੈਸਟ ਆ ਟਰੈਕਟਰ।
ਬਾਕੀ ਨੇ ਜਿਹੜੇ ਬੰਦੇ ਸ਼ੌਂਕ ਨਾਲ ਮੈਸੀ ਲੈਂਦੇ ਆ ਨਾ, ਤੇ ਮੈਸੀ ਆ ਨਾ ਕੋਈ ਬਲੋ ਟਰੈਕਟਰ ਦੀ ਤੇ ਨਾ ਮਗਰਲੇ ਹਿੱਸੇ ਦੀ ਆਵਾਜ਼, ਮਗਰਲੇ ਹਿੱਸੇ ਦੀ ਆਵਾਜ਼।
ਹਾਂ ਬਿਲਕੁਲ, ਨਾ ਮਗਰਲੇ ਹਿੱਸੇ ਦੀ ਆਵਾਜ਼ ਆ ਹਨਾ। ਠੀਕ ਆ ਵੀਰੇ। ਲਓ ਵੀ ਮਿੱਤਰੋ, ਟਰੈਕਟਰ ਇਹ ਵੀ ਛੋਟੇ ਜਿਹੇ ਰੇਟ 'ਚ ਬਣ ਜੂ ਹਨਾ ਵੀਰੇ ਜਾਂਟੇ?
ਇਹ ਵੀ ਆਪਾਂ ਨਿੱਕੇ ਜਿਹੇ ਰੇਟ 'ਚ ਹੀ ਦੇ ਦੇਣਾ।
ਠੀਕ ਆ,
ਆਮ ਤਾਂ ਲੋਕ ਜੋ ਮੁੱਲ ਤੇ ਇਹਦਾ 2 ਲੱਖ ਤੋਂ ਬਾਹਰ ਕਰਦੇ ਹੁੰਦੇ ਆ, ਪਰ ਆਪਾਂ ਉਹ ਨਹੀਂ ਰੇਟ ਦੇਣਾ। ਜੇ ਜਿਹੋ ਜਿਹਾ ਆਪਾਂ ਨੂੰ ਆਇਆ ਉਹ ਜਿਹਾ ਆਪਾਂ ਰੇਟ ਜਾਇਜ਼ 'ਚ ਦੇ ਦੇਣਾ।
ਠੀਕ ਆ ਵੀਰੇ, ਜਾਇਜ਼ ਚ ਰੇਟ ਦੇਣਾ ਹਨਾ।
ਹਾਂਜੀ ਵੀਰੇ, ਡਿਮਾਂਡ ਤਾਂ ਇਹਦੀ ਕਰਦੇ ਆ 1,95,000 ਰੁਪਈਆ।
ਕੀ ਡਿਮਾਂਡ ਆ ਵੀਰੇ ਇਹਦੀ? 195।
ਹਾਂਜੀ, 15,000 ਰੁਪਈਆ ਛੂਟ ਇਹ 'ਚੋਂ ਛੱਡ ਦਾਂਗੇ, 180 ਦਾ ਦੇ ਦਾਂਗੇ।
ਠੀਕ ਆ ਵੀਰੇ, 15 ਇਹ 'ਚੋਂ ਛੱਡ ਤੇ 180 ਦਾ।
ਥੋੜਾ ਬਹੁਤਾ ਤੇਰੀ ਵੀਡੀਓ ਦੇਖਿਆ ਮਾਣ ਤਾਨ ਕਰਾਂਗੇ ਅੱਜ ਅਸੀਂ,
ਅੱਛਾ, ਲਓ ਵੀ ਮਿੱਤਰੋ, ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ ਥੋੜਾ ਬਹੁਤਾ ਹੋਰ ਵੀ ਮਾਨਤਾਨ ਹੋ ਜੂ।
ਥੋੜਾ ਬਹੁਤਾ ਮਾਨ ਹੋਰ ਹੋ ਜਾਊਗਾ, ਬਾਹਲਾ ਨਹੀਂ, ਥੋੜਾ ਬਹੁਤਾ।
ਠੀਕ ਆ, ਠੀਕ ਆ, ਠੀਕ ਆ ਵੀਰੇ। 195 ਡਿਮਾਂਡ ਹੈ ਇਹਦੀ।
ਹਾਂਜੀ, 180 ਦਾ।
ਇੱਕ ਕਿੰਨੇ ਦਾ ਦੇ ਦੇਣਾ ਆਪਾਂ? 180 ਦਾ ਦੇ ਦੇਣਾ, ਥੋੜਾ ਬਹੁਤਾ ਹੋਰ ਮਾਨਤਾਨ ਹੋ ਜੂ ਹਨਾ।
ਹਾਂਜੀ, 15,000 ਵਿੱਚੋਂ ਮਾਨ ਹੋ ਜਾਣਾ, ਥੋੜਾ ਬਹੁਤਾ ਮਾਨ ਕਰ ਦਾਂਗੇ।
ਲਓ ਮਿੱਤਰੋ, ਸਕਰੀਨਸ਼ਾਟ ਲੈ ਕੇ ਆ ਜਾਓ, ਥੋੜਾ ਜਿਹਾ ਥੋੜਾ ਬਹੁਤਾ ਹੋਰ ਮਾਣ ਤਾਣ ਹੋ ਜਾਊਗਾ, ਦੇਖ ਸਕਦੇ ਹੋ ਤੁਸੀਂ।
ਜਿਹੜਾ ਤੇਰੀ ਵੀਡੀਓ ਦਿਖਾ ਕੇ ਵੇਖ ਕੇ ਕੋਈ ਆਉਂਦਾ ਉਹ ਵੀਰੇ ਯਾਰ, ਕਿਸੇ ਨੂੰ ਐ ਮੈਂ ਮੋੜਦਾ ਹੀ ਨਹੀਂ।
ਬਾਕੀ ਆਪਾਂ ਖੁਸ਼ ਕਰਕੇ ਤੋਰਾਂਗੇ ਨਾ ਵੀਰੇ ਗਾਹਕ ਨੂੰ।
ਚੀਜ਼ ਪਸੰਦ ਆ ਜੇ ਘਰੇ ਸੌਦੇ ਵੱਲੋਂ ਮੇਰਾ ਗਾਹਕ।
ਹਾਂ, ਬਾਕੀ ਹੁਣ ਵੀ ਬਾਈ ਹੁਣ ਕਿੱਡੀ ਦੂਰੋਂ ਆਏ ਸੀ ਨਾ ਵੀਰੇ, ਖੁਸ਼ ਹੋ ਕੇ ਗਏ ਆ ਉਹ ਬੰਦੇ, ਮਾਣ ਕੀਤਾ।
ਬਾਈ ਆਪਾਂ ਦੂਰੋਂ ਆਇਆਂ ਦਾ ਮਾਣ ਕੀਤਾ ਨਹੀਂ, ਮੈਂ ਟਰੈਕਟਰ ਮਹਿੰਗਾ ਵੀ ਵੇਚ ਸਕਦਾ ਸੀ, ਪਰ ਇੰਨੀ ਵਾਟੋਂ ਬੰਦਾ 100 ਕਿਲੋਮੀਟਰ ਮੇਰੇ ਤੋਂ ਚੱਲ ਕੇ ਆਇਆ ਨਾ, ਇੰਨੀ ਠੰਡ 'ਚ ਯਾਰ ਬੰਦੇ ਦੀ ਕਦਰ ਕਰੋ।
ਬਿਲਕੁਲ ਬਿਲਕੁਲ। ਹਾਂ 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 ਹਾਂ, ਕਦਰ ਕਰੋ, ਕਦਰ ਕਰੋ, ਬਿਲਕੁਲ ਵੀਰੇ। ਲਓ ਵੀ ਮਿੱਤਰੋ, ਤੇ ਆਹ ਸੋਨਾਲੀਕਾ ਵੀਰੇ ਇੰਟਰਨੈਸ਼ਨਲ DI।
ਇਹ ਸੋਨਾਲੀਕਾ ਪਾਵਰ ਸਟੀਅਰਿੰਗ ਨਾਲ ਟਰੈਕਟਰ ਮਾਡਲ ਤਾਂ ਜੂ 2002 ਆ, ਪਰ ਫੀਚਰ 15 ਮਾਡਲ ਵਾਲੇ ਆ।
ਅੱਛਾ, ਇਹ ਪਾਵਰ ਸਟੀਅਰਿੰਗ ਆ।
ਆ ਪਾਵਰ ਸਟੀਅਰਿੰਗ ਚੈੱਕ ਕਰਾ ਦੇ, ਫਿਟਿੰਗ ਫੁਟਿੰਗ ਦੇਸੀ ਜਿਹਾ ਨਹੀਂ ਹੋਇਆਗਾ।
ਠੀਕ ਆ।
ਆ ਸਾਰੀ ਫਿਟਿੰਗ ਪਾਵਰ ਦੀ ਚੈੱਕ ਕਰਾ ਦੇ।
ਹਾਂ ਹਾਂ ਹਾਂ, ਫਿਟਿੰਗ ਫੁਟਿੰਗ। ਠੀਕ ਆ, ਠੀਕ ਆ, ਠੀਕ ਆ।
ਮੂਹਰਲੇ ਟਾਇਰ ਟਰੈਕਟਰ ਦੇ 75 ਤੋਂ 80 ਪੈਸੇ ਪਏ ਆ, ਮਗਰਲੇ 45 ਕੁ ਪੈਸੇ ਆ, 40 45 ਪੈਸੇ ਆ।
ਆ 75 ਤੋਂ 80 ਆ, ਆ 45 ਕੀ ਪੈਸੇ ਹਨਾ। ਠੀਕ ਆ।
ਬਾਕੀ ਟਰੈਕਟਰ ਇਹ ਆਪਾਂ ਦੇ ਵੀ ਉਹ ਜਾਇਜ਼ ਜਿਹੇ ਰੇਟ, ਜਾਇਜ਼ ਜਿਹੇ ਰੇਟ 'ਚ ਹੀ ਦੇ ਦੇਣਾ ਜੱਸੀ।
ਬਾਕੀ ਵਾਡੀ ਲੈਣ ਦਾ ਬਹੁਤ ਸੋਹਣਾ ਪਿਆ ਵੀਰੇ ਟਰੈਕਟਰ। ਕਿੰਨਾ ਮਾਡਲ ਆ ਵੀਰੇ ਏਜੰਟ? ਇਹ 2002 ਮਾਡਲ ਆ।
2002 ਪੰਜਾਬ ਨੰਬਰ ਟਰੈਕਟਰ ਆ, 2002 ਮਾਡਲ,
ਠੀਕ ਆ। ਅੱਛਾ, ਛੋਟੇ ਰੇਟ 'ਚ ਬਣ ਜੂ ਹਨਾ ਇਹ,
ਛੋਟੇ ਜਿਹੇ ਰੇਟ 'ਚ ਹੀ ਦੇ ਦਾਂਗੇ, ਬਾਹਲਾ ਵੱਡਾ ਨਹੀਂ, ਜ਼ਿਮੀਂਦਾਰ ਲਈ ਵਧੀਆ ਬੈਸਟ ਆ, ਕਿਉਂਕਿ ਡਬਲ ਕਲੱਚ ਟਰੈਕਟਰ ਹੁੰਦੇ ਆ ਇਹ, ਡਬਲ ਕਲੱਚ, ਛੇ ਪਾਵਰ ਸਟੀਅਰਿੰਗ, ਸਾਰੇ ਗੁਣ ਆ ਯਾਰ ਟਰੈਕਟਰ।
ਡਬਲ ਕਲੱਚ ਹੈ ਹਨਾ, ਪਾਵਰ ਸਟੀਅਰਿੰਗ ਆ, 6 ਚਰੀ ਆ ਤੇ ਹਾਂ ਸਾਰੇ ਗਾਉਣਾ ਟਰੈਕਟਰ 'ਚ ਹਨਾ।
ਹਾਂਜੀ ਵੀਰੇ,
ਟਰੈਕਟਰ ਇਹ ਵੀ ਬਹੁਤ ਚੰਗਾ ਪਿਆ ਹਨਾ ਵੀਰੇ ਜਾਂਟੇ?
ਪੂਰਾ ਚੰਗਾ ਭਰਾ।
ਠੀਕ ਆ। ਕੀ ਡਿਮਾਂਡ ਕਰਦੇ ਬਈ ਜਾਂਟੇ ਦੀ?
ਡਿਮਾਂਡ ਤਾਂ ਕਰਦਾ ਇਹਦੀ 1,95,000 ਰੁਪਈਆ।
195।
ਹਾਂਜੀ, 1,75,000 ਦਾ ਰੇਟ ਦੇ ਦੇ।
ਠੀਕ ਆ।
ਹਾਂ, 20,000 ਛੋਟ ਛੱਡ ਦੇ, 20,000 ਰੁਪਈਆ ਛੋਟ ਛੱਡ।
175 ਦਾ ਦੇ ਦਾਂਗੇ। ਅੱਛਾ, 20,000 ਇਹਦੇ ਛੱਡਤਾ। ਲਓ ਵੀ ਮਿੱਤਰੋ, ਪਾਵਰ ਸਟੀਅਰਿੰਗ ਆ, 6 ਝਰੀ ਆ,
ਯਾਰ ਸਾਰੇ ਗਾਉਣਾ, 6 ਝਰੀ, ਡਬਲ ਕਲੱਚ, ਬਾਕੀ 4 ਸਿਲੰਡਰ ਟਰੈਕਟਰ ਆ, 750 ਸੋਨਾਲੀਕਾ ਹਨਾ।
ਡਬਲ ਕਲੱਚ। ਹਾਂ, 175 ਦਾ ਦੇ ਦਾਂਗੇ ਹੈ।
ਲੋਕੀ ਸੈਂਪਲ ਵੀ ਵੇਚੀ ਜਾਂਦੇ 2-2 ਲੱਖ ਦੇ, ਆਪਣਾ ਰੇਟ ਹੀ ਜਾਇਜ਼ ਰੇਟ ਹੈ
ਬਿਲਕੁਲ ਬਿਲਕੁਲ ਵੀਰੇ। ਲਓ ਮਿੱਤਰੋ, ਛੋਟੇ ਰੇਟ 'ਚ ਬਣ ਜੂਗਾ ਟਰੈਕਟਰ, ਬਿਲਕੁਲ ਜੈ ਰੇਟ 'ਚ ਇਹ। 175 ਦਾ ਲਾਸਟ ਦੇ ਦੇਣਾ ਬਾਈ ਜੰਟਾ ਕਹਿੰਦਾ। 195 ਡਿਮਾਂਡ ਕਰਦੇ ਹਨਾ ਬਾਈ ਇਹਦੀ।
ਸੱਚੀ। ਐ ਨਹੀਂ ਵੀ ਪਾਵਰ ਤੇ ਵੀ ਹੁਣੇ ਮੰਨ ਲਾ ਵੀ ਅਸੀਂ ਆਪ ਟਰੈਕਟਰ ਤੇ ਪੈਸੇ ਲਾਤੇ ਆ, 4500 ਰੁਪਈਆ ਸਾਡਾ ਪਾਵਰ ਤੇ ਲੱਗ ਗਿਆ।
ਬਾਕੀ ਸਾਰੇ ਗਾਉਣਾ ਟਰੈਕਟਰ 'ਚ ਵੀਰੇ। ਅੱਛਾ, ਇਹਦੇ ਤੇ 4500 ਰੁਪਏ।
ਚਾਰੇ ਐਂਡ ਨਵੇਂ ਪਾਏ ਆ, ਉਹਦੀ ਕਿੱਟ ਸਾਰੀ ਨਵੀਂ ਪਾਈ ਆ, ਠੀਕ ਹੈ ਨਾ?
ਠੀਕ ਆ।
ਜੋ ਲੇਬਰ ਲੂਬਰ ਮਿਸਤਰੀ ਪਾ ਕੇ 4500 ਰੁਪਈਆ ਲਾ ਕੇ ਹਟੇ ਆ ਟਰੈਕਟਰ ਤੇ।
ਠੀਕ ਆ ਵੀਰੇ, ਠੀਕ ਆ।
ਪਰ ਐ ਨਹੀਂ ਵੀ ਕੱਲ ਨੂੰ ਜਾ ਕੇ ਬੰਦੇ ਨੂੰ ਪੈਸੇ ਲਾਉਣੇ ਵੀਰੇ ਯਾਰ, ਪਾਵਰ ਤੇ ਤਾਂ ਜਿਹੜਾ ਪਾਵਰ ਹੁੰਦਾ ਨਾ, ਇਹਦੇ ਐਂਡ ਉਂਡਾਂ ਦਾ ਹੀ ਫਰਕ ਹੁੰਦਾ।
ਕੁਛ ਕੁ ਤਾਂ ਰੁਪਈਏ ਕਹਿਣ ਦਾ ਮਤਲਬ ਤੁਸੀਂ ਲਾਤੇ। ਹਾਂ,
ਐਂਡ ਜਮਾ ਨਵੇਂ ਪਵਾਏ ਆ, ਹਾਂ, ਦੋਨੇ ਪਾਸੇ ਵਾਲੇ।
ਐਂਡ ਨਵੇਂ ਪਵਾਇਆ। ਲਓ ਵੀ ਮਿੱਤਰੋ, ਤੁਹਾਡੇ ਸਾਹਮਣੇ ਆ।
ਬਾਕੀ ਕੋਈ ਜਿਹੜੀ ਕਮੀ ਅਸੀਂ ਕੱਢ ਦਿੰਨੇ ਆ, ਅਸੀਂ ਕਿਸੇ ਨੂੰ ਐ ਨਹੀਂ ਕਹਿੰਦੇ ਵੀ ਸਾਡੇ ਕੋਲ ਟਰੈਕਟਰ ਆ ਗਿਆ, ਅਸੀਂ ਤਿਆਰ ਕਰਕੇ ਖੜਾਉਣਾ ਪਹਿਲਾਂ।
ਵਾਹ, ਠੀਕ ਆ। ਹਾਂ, ਮਤਲਬ ਕਹਿਣ ਦਾ ਜੋ ਵੀਡੀਓ 'ਚ ਦੱਸਤਾ ਉਹ ਸੱਚ ਹੀ ਹੋਊਗਾ,
ਜੱਸੀ ਜਿੰਨਾ ਹੋਊਗਾ ਓਨਾ ਆਪਣਾ ਟਰੈਕਟਰ ਜਿੰਨਾ ਦੱਸਿਆ ਹੋਊਗਾ ਉਨੇ ਪਰਸੈਂਟ ਹੀ ਹੋਊ, ਆਪਣਾ ਕੋਈ ਝੂਠ ਨਹੀਂ ਹੁੰਦਾ।
ਓਨੇ ਪਰਸੈਂਟ ਹੀ ਨਿਕਲੂਗਾ, ਕੋਈ ਝੂਠ ਨਹੀਂ।
ਜੇ ਰੰਗਿਆ ਤੇ ਰੰਗਿਆ ਕਹਿ ਕੇ ਦੇਣਾ। ਹਾਂ, ਆਪਾਂ ਨੂੰ ਕੋਈ ਡਰ ਨਹੀਂ, ਆਪਾਂ ਉਹਦੀ ਚੀਜ਼ ਵੇਚਣੀ ਆ, ਪਰ ਦੱਸ ਕੇ ਵੇਚਣੀ ਆ।
ਬਿਲਕੁਲ ਬਿਲਕੁਲ ਵੀਰੇ। ਹਾਂ ਹਾਂ ਹਾਂ, ਬਿਲਕੁਲ ਬਾਈ ਜੀ। ਠੀਕ ਆ ਜੀ, 175 ਦਾ ਇਹਦਾ ਹਨਾ।
175 ਦਾ ਦੇ।
ਹੋਰ ਕਿਹੜਾ ਵੀਰੇ ਆਪਣੇ ਕੋਲੇ?
ਅੱਗੇ ਆਪਣੇ ਕੋਲ ਫਾਰਮ 65 ਖੜਾ ਹੈ API।
65 ਹੀ ਪਈ ਹੈ। ਠੀਕ ਆ, ਆ ਵੀ ਨਗੀਨਾ ਹੀ ਹੈ।
ਇਹਦਾ ਟਰੈਕਟਰ ਹੁਣ ਜਿਵੇਂ ਗਾਂਹ ਦਿਨ ਚੱਲ ਪੈਣੇ ਹਨਾ ਕੰਮ ਦੇ, ਉਦੋਂ ਟਰੈਕਟਰ ਵੱਡੇ ਦੀ ਥੋੜੀ ਵਿਕਰੀ ਨਹੀਂ, ਤਾਂ ਹੀ ਥੋੜਾ ਅੰਦਰ ਲਾਇਆ ਖੜਾ।
ਹਾਂ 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 ਹਾਂ, ਘੋੜਾ ਬੰਪਰ ਲੱਗਿਆ ਹੈ।
ਘੋੜਾ ਬੰਪਰ ਲੱਗਾ, ਕਨੋਪੀ ਵਗੈਰਾ ਸਾਰਾ ਕੁਝ ਲੱਗੀ ਐ, ਸ਼ੈਂਪ ਲੱਗਾ, ਤੇਲ ਬ੍ਰੇਕਾਂ ਵਾਲਾ ਟਰੈਕਟਰ ਹਨਾ,
ਠੀਕ ਆ। ਹਾਂ, ਕਨੋਪੀ ਕਨੋਪੀ ਲੱਗੀ ਆ। ਲਓ ਵੀ ਮਿੱਤਰੋ, ਦੇ ਸਕਦੇ। ਤੇਲ ਬ੍ਰੇਕ?
ਤੇਲ ਬ੍ਰੇਕਾਂ ਵੀਰੇ, ਤੇਲ ਬ੍ਰੇਕਾਂ ਵਾਲਾ ਇਹ ਟਰੈਕਟਰ।
ਅੱਛਾ, ਤੇਲ ਬ੍ਰੇਕਾਂ ਵਾ। ਠੀਕ ਆ। ਟਰੈਕਟਰ ਬਹੁਤ ਚੰਗਾ ਪਿਆ ਹੈ ਵੀਰੇ ਜਾਂਟੇ।
ਟਾਇਰਾਂ ਟੂਰ ਚੈੱਕ, ਮਗਰਲੇ ਚੈੱਕ ਕਰਾ ਲਾ ਟਰੈਕਟਰ, ਐ ਨਹੀਂ ਹੈਗਾ ਮਗਰਲੇ ਟਾਇਰ ਟਰੈਕਟਰ ਦੇ ਸਹੀ, ਜੇ ਆਪਾਂ ਸਹੀ ਗਿਣੀਏ ਤੇ 75 ਪੈਸੇ ਆ।
ਠੀਕ ਆ। ਹਾਂ, 75 ਪੈਸੇ ਆ ਹਨਾ।
ਹਾਂ, 75 ਪੈਸੇ ਟਾਇਰ ਆ ਮੂਹਰਲੇ, 90 ਪੈਸੇ ਟਾਇਰ ਬਈ, ਮੂਹਰਲੇ 90 ਪੈਸੇ ਟਾਇਰ ਆ।
ਠੀਕ ਆ, ਮੂਹਰਲੇ 90 ਪੈਸੇ ਆ ਨਾ। ਠੀਕ ਆ, ਠੀਕ ਆ ਵੀਰੇ। ਤੇ ਬਾਕੀ ਓਰੀਜਨਲ ਆ ਸਾਰਾ ਟਰੈਕਟਰ ਹਨਾ।
ਬਾਕੀ ਸਾਰਾ ਟਰੈਕਟਰ ਰੀਨਲ ਆ, ਜਿਵੇਂ ਵੀ ਐਂ ਟਰੈਕਟਰ ਖੜਾ, ਕਨੋਪੀ ਕਨੂਪੀ ਲੱਗੀ ਆ।
ਹਾਂ,
ਬਾਕੀ ਆ ਬੈਟਰੀ ਬੂਟਰੀ ਚੈੱਕ ਕਰਾ ਦੇ, ਬੈਟਰੀ ਨਵੀਂ ਆ ਬੈਟਰੀ ਵਿੱਚ।
ਗੱਲਬਾਤ ਪੂਰੀ ਹੈ। ਠੀਕ ਆ। ਲਓ ਵੀ ਮਿੱਤਰੋ, ਦੇ ਸਕਦੇ ਹੋ। ਬੈਟਰੀ ਵੀ ਨਵੀਂ ਪਈ ਹੈ ਨਾ ਬਾਈ ਜਾਂਟੇ।
ਨਵੀਂ ਨਵੀਂ ਵੀਰੇ,
ਠੀਕ ਆ। ਬਾਕੀ ਪੈਰ ਪੂਰ ਦਾਨ ਵੀਰੇ ਬਹੁਤ ਸੋਹਣੇ ਪਏ ਆ ਨਾ।
ਬਸ ਉਵੇਂ ਹੀ ਪਿਆ ਟਰੈਕਟਰ, ਕੋਈ ਰੰਗ ਨਹੀਂ ਹੋਇਆ ਕਿਤੋਂ।
ਹਾਂ, ਉਵੇਂ ਹੀ ਪਿਆ ਵਾ।
ਜੇ ਮਤਲਬ ਇਹ ਬਾਡੀ ਦੇ ਰੰਗ ਸਾਰੇ ਰੰਗ ਰੁੰਗ ਚੈੱਕ ਕਰਨਾ ਹੋਵੇ ਤੇ 85 ਤੋਂ 90 ਪੈਸੇ ਰੰਗ ਪਿਆ ਟਰੈਕਟਰ ਦਾ, ਨਾਲ ਦੇ ਮਰਗਾੜ ਆ ਟਰੈਕਟਰ ਦੇ।
ਹਾਂ, ਬਿਲਕੁਲ ਪਿਆ ਵੀਰੇ। ਠੀਕ ਆ, ਠੀਕ ਆ। ਕਿੰਨਾ ਮਾਡਲ ਆ ਵੀਰੇ ਇਹ ਜਾਂਟੇ?
ਇਹ 2009 ਮਾਡਲ ਆ, ਪੰਜਾਬ ਨੰਬਰ, ਸੈਕੰਡ ਓਨਰ ਆ, ਚਿੱਪ ਵਾਲੀ ਕਾਪੀ ਆ, ਨਾਲ ਆਧਾਰ ਕਾਰਡ ਬੰਦੇ ਦਾ ਹੈਗਾ ਇਹਦੇ, ਆਧਾਰ ਕਾਰਡ ਵੀ ਨਾਲ ਹੈਗਾ।
ਅੱਛਾ, 2009 ਮਾਡਲ ਆ। ਠੀਕ ਆ, ਠੀਕ ਆ। ਅੱਛਾ, ਠੀਕ ਆ, ਨਾਲ ਆਧਾਰ ਕਾਰਡ ਵੀ ਹੈਗਾ। ਠੀਕ ਆ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ ਟਰੈਕਟਰ। ਤੇ ਕੀ ਡਿਮਾਂਡ ਕਰਦੇ ਬਈ ਜਾਂਟੇ ਦੀ?
ਡਿਮਾਂਡ ਇਹਦੀ 3,20,000 ਰੁਪਈਆ ਕਰਦੇ ਆ।
3.20,
ਹਾਂ, ਤੇ ਜੇ ਅਸੀਂ 20,000 ਰੁਪਈਆ ਮਾਨ ਕਰ ਦਾਂਗੇ ਵਿੱਚੋਂ ਇਹਦੇ, 3 ਲੱਖ ਦਾ ਟਰੈਕਟਰ ਦੇ ਦਾਂਗੇ, ਥੋੜਾ ਬਹੁਤਾ ਹੋਰ ਵੀ ਹੋ ਜਾਊਗਾ ਮੌਕੇ ਤੇ, ਕਿਉਂਕਿ ਗਾਹਕ ਨਾਲ ਸਭ ਕੁਝ ਹਨਾ ਮੌਕੇ ਤੇ ਹੋ ਜਾਂਦਾ ਹੁੰਦਾ ਆਏ ਨਾਲ।
ਵਿੱਚੋਂ 20 ਛੱਡ ਦਾਂਗੇ, ਥੋੜਾ ਬਹੁਤਾ ਹੋਰ ਵੀ ਹੈ। ਬਿਲਕੁਲ ਬਿਲਕੁਲ ਵੀਰੇ, ਹਾਂ।
ਵੀਡੀਓ 'ਚ ਆਪਾਂ ਜੋ ਕਹਿੰਦੇ ਥੋੜਾ ਬਹੁਤਾ ਕਰਨਾ ਵੀ ਪੈਂਦਾ ਆਪਦਾ।
ਲਓ ਮਿੱਤਰੋ, 3 ਲੱਖ ਰੁਪਏ ਦਾ ਲਾਟ ਦੇ ਦਾਂਗੇ। ਬਾਈ ਕਹਿੰਦਾ ਮੌਕੇ ਤੇ ਥੋੜਾ ਜਿਹਾ ਮਾਣ ਤਾਣ ਹੋਰ ਹੋ ਜਾਊਗਾ। 3.20 ਡਿਮਾਂਡ ਕਰਦਾ, 20,000 ਰੁਪਏ ਤਾਂ ਆਪਾਂ ਛੱਡ ਹੀ ਦਿੱਤਾ ਹਨਾ,
20 ਰੁਪਏ ਛੱਡਦਾ, 3 ਲੱਖ ਦਾ ਕਹਿੰਦੇ, ਥੋੜਾ ਬਹੁਤਾ ਮਾਨ ਕਰ ਦਾਂਗੇ।
ਥੋੜਾ ਬਹੁਤਾ ਹੋਰ ਹੋ ਜੂ। ਠੀਕ ਆ।
ਹਾਂਜੀ ਹਾਂਜੀ।
ਅੱਗੇ ਵੀਰੇ ਕਿਹੜਾ ਆਪਣੇ ਕੋਲੇ?
ਅੱਗੇ ਆਪਣੇ ਕੋਲ ਸੋਨਾਲੀਕਾ 35 ਵਾਲਾ,
ਸੋਨਾਲੀਕਾ ਹੈ।
ਠੀਕ ਆ।
ਇਹ ਸੋਨਾਲੀਕਾ 35 ਖੜਾ ਟਰੈਕਟਰ, ਤਿੰਨ ਸਿਲੰਡਰ ਟਰੈਕਟਰ ਆ।
ਲਓ ਵੀ ਮਿੱਤਰੋ, ਆ ਵੀ ਕੋਕਾ ਪੀਸ ਹੀ ਹੈ।
ਵਧੀਆ ਵੀਰੇ ਪੂਰਾ ਇਹ, ਕਿਉਂਕਿ ਜਿਹਨੇ ਛੋਟੇ ਜ਼ਿਮੀਂਦਾਰ ਨੇ ਕੰਮ ਵਾਸਤੇ ਲੈਣਾ, ਬੈਸਟ ਟਰੈਕਟਰ ਆ ਪੂਰਾ।
ਹਾਂ, ਬੈਸਟ ਆ।
ਤੇ
ਟਾਇਰਾਂ ਦੀ ਜੇ ਗੱਲ ਕਰੀਏ ਜੰਟੇ ਦੇ?
ਟਾਇਰ ਵੀਰੇ ਮੂਹਰਲੇ ਦੇਸੀ ਹੈਗੇ ਨਵੇਂ, ਮਗਰਲੇ ਹੈ ਤਾਂ ਦੇਸੀ ਕੰਪਨੀ ਦੇ, ਪਰ ਹੈ 60 60 ਕੁ ਪੈਸੇ ਪਏ ਆ ਵਧੀਆ।
ਨਵੇਂ। ਠੀਕ ਆ, ਹੈ 60 ਕੁ ਪੈਸੇ ਹੈ, ਵਧੀਆ ਟਾਇਰ ਆ।
ਹਾਂ, ਇਹ ਬਾਹਰ ਪੰਪ ਵਾਲਾ ਟਰੈਕਟਰ ਆ।
ਅੱਛਾ, ਬਾਹਰ ਪੰਪ ਵਾਲਾ ਟਰੈਕਟਰ ਹੈ।
ਰਿਮਾਂ ਰੁਮਾਂ ਜੱਸੀ ਚੈੱਕ ਕਰਾ ਦੇ ਟਰੈਕਟਰ ਤਾਂ ਹੁਣ ਧੋਤੇ ਨਹੀਂ ਹੈਗੇ ਹਨਾ,
ਹਾਂ ਹਾਂ, ਬਿਲਕੁਲ ਬਿਲਕੁਲ ਵੀਰੇ।
ਠੰਡ ਕਰਕੇ ਹੁਣ ਧੋ ਨਹੀਂ ਹੋਏ ਟਰੈਕਟਰ।
ਹੂੰ ਹੂੰ ਹੂੰ।
ਤੇ ਉਵੇਂ ਟਰੈਕਟਰਾਂ ਦੀ ਬਾਈ ਸਫਾਈ ਵੀ ਦੇਖ ਲਓ ਚੈੱਕ ਕਰਕੇ, ਬਾਡੀ ਬੂਡੀ ਉਵੇਂ ਹੀ ਪਈ ਆ ਸਾਫ ਸੁਥਰੀ।
ਹਾਂ, ਬਾਡੀ ਲਾਈਨ ਦਾ ਬਹੁਤ ਸੋਹਣਾ ਪਿਆ ਹਨਾ ਵੀਰੇ।
ਹਾਂ, ਤਿੰਨ ਦੀ ਮਾਰਕੀ ਆ ਰੀਜਨਲ, ਤਿੰਨ ਦੇ ਹੀ ਮਾਰ ਕੇ ਪਏ ਆ ਵੀਰੇ ਆ ਟਰੈਕਟਰ ਤੇ ਚੈੱਕ ਕਰਾ ਦੇ।
ਰੰਗ ਪੇਂਟ ਦਾ ਵੀ ਓਰੀਜਨਲ ਆ ਵੀਰੇ? ਅੱਛਾ, ਤਿੰਨ ਦੇ ਮਾਰ ਕੇ ਹੈ।
ਤਿੰਨ ਦੇ ਹੀ ਮਾਰ ਕੇ ਆ ਵੀ, ਐ ਨਹੀਂ ਹੈਗੀ ਕੋਈ ਗੱਲ ਵੀ ਜਿਹੜੀ ਚੀਜ਼ ਹੈਗੀ ਉਹ ਕਹਿ ਕੇ ਦੇਣੀ ਹੈ ਹਨਾ।
ਉਹ ਕਹਿ ਕੇ ਦੇਣੀ ਹੈ, ਬਿਲਕੁਲ ਬਿਲਕੁਲ।
ਹਾਂਜੀ ਵੀਰੇ।
ਠੀਕ ਆ ਜੀ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਟਰੈਕਟਰ, ਰੈਮਾਂ ਰੂਮਾਂ ਦਾ ਬਹੁਤ ਸਾਫ ਪਿਆ ਹਨਾ ਬਾਈ ਜੰਟੇ?
ਮਗਰਲੇ ਮੂਗਰਲੇ ਬਾਈ ਸਾਫ ਉਵੇਂ ਸਾਫ ਸੁਥਰਾ ਟਰੈਕਟਰ ਪਿਆ ਪੂਰਾ।
ਠੀਕ ਆ, ਇੰਜਨ ਗੇਅਰ ਦੀ ਗਾਰੰਟੀ ਹੋ?
ਇੰਜਨ ਗੇਅਰ ਪਾ ਕੇ ਚੈੱਕ ਕਰਕੇ ਲੈ ਜਾਣੀ ਯਾਰ, ਗਾਰੰਟੀ ਹੈ ਇੰਜਨ ਦੀ, ਕੋਈ ਬਲੋ ਨਹੀਂ ਟਰੈਕਟਰ ਦੀ, ਕੋਈ ਆਵਾਜ਼ ਨਹੀਂ ਮਗਰਲੇ ਹਿੱਸੇ ਦੀ।
ਠੀਕ ਆ ਵੀਰੇ। ਠੀਕ ਆ, ਕਿੰਨਾ ਮਾਡਲ ਆ ਵੀਰੇ ਜੰਟੇ ਇਹ?
ਇਹ 2003 ਮਾਡਲ ਆ ਭਰਾ।
ਅੱਛਾ, ਇਹ 2003 ਆ ਹਨਾ।
ਹਾਂਜੀ।
ਇਹਦੀ ਕੀ ਡਿਮਾਂਡ ਆ?
ਡਿਮਾਂਡ ਇਹਦੀ ਜੱਸੀ ਬਾਹਲੀ ਨਹੀਂ ਕਰਦੇ ਆਪਾਂ ਟਰੈਕਟਰ ਊਂ ਦਾ ਡਿਮਾਂਡ ਤਾਂ ਇਹਦੀ 1.60 ਕਰਦੇ ਆ।
ਠੀਕ ਆ।
20,000 ਰੁਪਏ ਛੋਟ ਛੱਡਦੇ ਆ ਟਰੈਕਟਰ 'ਚ।
ਅੱਛਾ, 20,000 ਇਹ 'ਚ ਛੱਡਤਾ।
20,000 ਛੋਟ ਛੱਡਦੇ, 1.40 ਦਾ ਲਾਸਟ, 1.40 ਦਾ ਲਾਸਟ।
1.40 ਦਾ। ਲਓ ਵੀ ਮਿੱਤਰੋ, ਛੋਟੇ ਰੇਟ 'ਚ ਟਰੈਕਟਰ ਬਣ ਜੂਗਾ, 1.40 ਦਾ ਲਾਸਟ ਦੇ ਦੂ ਬਾਈ ਜੰਟਾ ਤੇ 1.60 ਇਹਦੀ ਡਿਮਾਂਡ ਆ ਹਨਾ।
ਹਾਂਜੀ, 1.60, 20,000 ਰੁਪਏ ਮਾਨ
20,000 ਰੁਪਏ ਆਪਾਂ ਪਹਿਲਾਂ ਹੀ ਛੱਡਤਾ, ਕਹਿਣ ਤੋਂ ਪਹਿਲਾਂ ਹੀ ਛੱਡਤਾ, ਮਾਣ ਤਾਣ ਕਰਤਾ ਹਨਾ।
ਕਰਤਾ ਇੰਨਾ ਮਾਨ।
ਲਓ ਮਿੱਤਰੋ, ਲੁੱਟ ਲਓ ਮੇਲਾ। ਹੋਰ ਕਿਹੜਾ ਵੀਰੇ ਆਪਣੇ ਕੋਲੇ?
ਅੱਗੇ 60 ਫਾਰਮ ਆ ਗਿਆ ਵੀਰੇ।
ਆਹ 60 ਫਾਰਮ ਹੈ।
ਹਾਂਜੀ ਵੀਰੇ।
ਇਹ ਵੀ ਏਜੰਸੀ ਵਾਲਾ ਕੰਮ ਹੀ ਹੈ ਵੀਰੇ ਜੰਟੇ।
ਟਰੈਕਟਰ ਨਵਾਂ ਬਹੁਤ ਆ, ਟਰੈਕਟਰ ਚੈੱਕ ਕਰਾ ਜਾ ਸੀ, ਉਵੇਂ ਹੀ ਪਿਆ ਜਿਵੇਂ
ਹਾਂ, ਟਰੈਕਟਰ ਬਹੁਤ ਸੋਹਣਾ ਯਾਰ ਹਨਾ। ਬਿਲਕੁਲ।
ਟਰੈਕਟਰ ਵੀ ਐ ਨਹੀਂ ਹੈਗਾ ਵੀ ਕਿਸੇ ਪਾਸੇ ਤੋਂ ਕਿਸੇ ਪਾਸੇ ਕੋਈ ਭੂਰਾ ਵੀ ਨਹੀਂ ਕਿਸੇ ਪਾਸੇ ਲੱਗਾ।
ਜੇ ਆਪਾਂ ਵੀਰੇ ਬਾਡੀ ਲਾਈਨ ਦੀ ਗੱਲ ਕਰੀਏ ਕਿਵੇਂ ਆ? ਕੋਈ ਫਹਾਰ ਨਹੀਂ ਹੈ।
ਹਾਂ, ਕੱਲਾ ਸਿਰਫ ਨਾ ਇਹਦੇ ਪੰਪ ਤੇ ਥੋੜਾ ਜਿਹਾ ਹੋਇਆ ਵਾ, ਉਹ ਆਪਾਂ ਦੱਸ ਦਾਂਗੇ। ਇਹ ਚੀਜ਼ ਆਹ ਚੀਜ਼ ਖੋਲੀ ਸੀ ਪਲੇਟ ਕਿਤੇ ਮਿਸਤਰੀ ਨੇ, ਇਹ ਜ਼ਰੂਰ ਇੰਨਾ ਕੁ ਹੋਇਆ ਵਾ।
ਠੀਕ ਆ। ਅੱਛਾ ਅੱਛਾ, ਇੰਨਾ ਕੁ ਹੋਇਆ ਵਾ।
ਹਾਂ, ਬਾਕੀ ਕਿਤੋਂ ਵੀ ਨਹੀਂ ਕੋਈ ਹੈ ਕਲਮ ਲੱਗੀ, ਕਿਸੇ ਪਾਸੇ ਕੋਈ ਕਲਮ ਨਹੀਂ ਲੱਗੀ।
ਠੀਕ ਆ, ਬਾਕੀ ਖੋਲ ਕੇ ਦਿਖਾ ਦਿਓ। ਹਾਂ, ਕੋਈ ਕਿਸੇ ਪਾਸੇ ਕਲਮ ਨਹੀਂ ਲੱਗੀ ਨਾ।
ਹਾਂਜੀ, ਜਿਹੜੇ ਉਵੇਂ ਵੀਰੇ ਕੂੜਾ ਹੀ ਪਿਆ ਰੇਟਾ, ਸਟਿੱਕਰ ਸਟੁੱਕਰ ਨਾਲ ਦੇ ਪਏ ਸਾਰੇ।
ਰੇਡੀਏਟਰ ਬਹੁਤ ਸਾਫ਼ ਆ ਨਾ ਬਈ ਜੰਟੇ। ਅੱਛਾ, ਸਟਿੱਕਰ ਨਾਲ ਦੀ ਸਾਰਾ ਕੁਛ।
ਹਾਂ, 8 ਮਾਡਲ ਟਰੈਕਟਰ ਆ ਤੇ 8 ਮਾਡਲ ਆ, ਫਸਟ ਓਨਰ ਆ, ਫਸਟ ਓਨਰ।
ਲਓ ਵੀ ਮਿੱਤਰੋ, ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। 8 ਮਾਡਲ ਹੈ ਵੀਰੇ? ਫਸਟ ਓਨਰ ਆ। ਟਾਇਰਾਂ ਦੀ ਜੇ ਜੰਟੇ ਗੱਲ ਕਰੀਏ ਬਈ,
ਟਾਇਰ ਯਾਰ ਮੂਹਰਲੇ ਤੇ ਮਗਰਲੇ ਚਾਰੇ ਵੀਰੇ 75 ਪੈਸੇ ਟਾਇਰ, ਸਹੀ 75 ਪੈਸੇ, ਗੁੱਡੀਅਰ ਕੰਪਨੀ ਦੀ, ਗੁੱਡੀਅਰ ਕੰਪਨੀ
ਚਾਰੇ 75 ਪੈਸੇ ਆ। ਗੁੱਡੀਅਰ ਦਾ ਕੰਪਨੀ ਦੇ ਟਾਇਰ ਆ, ਕਹਿਣ ਦਾ ਮਤਲਬ ਬੈਟਰੀ ਬੂਟਰੀ ਓਕੇ ਹੈ ਇਹਦੀ।
ਬਾਈ। ਬੈਟਰੀ ਨਾਲ ਸੈਲਫ ਸਟਾਰਟ ਟਰੈਕਟਰ ਆ, ਮਗਰੋਂ ਬਾਡੀ ਬੂਡੀ ਕਰਾ ਦੇ, ਠੀਕ ਆ, ਮਗਲੇ ਮਰਗਾੜ ਚੈੱਕ ਕਰਾ ਦੇ, ਸਭ ਕੁਝ ਨਾਲ ਦਾ ਹੈ ਜੀ।
ਬੈਕ ਸਾਈਡ ਵੀ ਦਿਖਾ ਦੇਣਾ। ਲਓ ਵੀ ਮਿੱਤਰੋ, ਦੇਖ ਸਕਦੇ ਤੁਸੀਂ। ਹਾਂ, ਮਗਰਾਡਾਂ ਮਰੂਡਾਂ ਦਾ ਬਹੁਤ ਸਾਫ ਪਿਆ ਨਾ ਬਈ, ਰਿਮਾਂ ਰੁਮਾਂ ਦਾ।
ਸਾਫ ਪਿਆ ਜੈਸੇ ਉਵੇਂ ਕੋਈ ਬਦਲਿਆ ਨਹੀਂ ਕੁਝ ਵੀ।
ਠੀਕ ਆ ਠੀਕ ਆ ਠੀਕ ਆ।
ਮੀਟਰ ਮੂਟਰ ਸਾਰੇ ਚੱਲਦੇ ਆ ਰੇਟ, ਸਾਰੇ ਚੱਲਦੇ ਆ ਭਰਾ।
ਅੱਛਾ, ਮੀਟਰ ਮੂਟਰ ਸਾਰੇ ਚੱਲਦੇ ਆ। ਠੀਕ ਆ ਵੀਰੇ, ਤੇ
ਇੰਜਨ ਗੇਅਰ ਦੀ ਯਾਰ ਗਾਰੰਟੀ ਆ, ਬਾਹਰ ਹੀ ਚੈੱਕ ਕਰਕੇ ਲੈ।
ਵਾਗੇ ਚੈੱਕ ਕਰਕੇ ਲਿਆ ਸਕਦਾ। ਕੀ ਡਿਮਾਂਡ ਕਰਦੇ ਬਈ ਜੰਟੇ ਦੀ?
ਡਿਮਾਂਡ ਤਾਂ ਯਾਰ 2,60,000 ਕਰੀ ਜਾਂਦਾ ਦੀ।
260।
ਹਾਂ, ਪਰ ਵੇਚਣ ਵਾਲਾ ਰੇਟ ਦੇ ਦਿੰਦੇ ਆ 2.45 ਦਾ, 2.45 ਦਾ ਦੇ ਦਾਂਗੇ, 15,000 ਛੋਟ ਆ, ਥੋੜਾ ਬਹੁਤਾ ਮਾਨ ਤਾਨ ਬੰਦੇ ਦਾ ਇਹ ਕਰਨਾ ਪੈਂਦਾ ਵੀਰੇ ਹਨਾ, ਥੋੜਾ ਬਹੁਤਾ ਹੋ ਜਾਂਦਾ, ਜ਼ਿਆਦਾ ਨਹੀਂ।
ਠੀਕ ਆ। ਅੱਛਾ, 245, 15,000 ਰੁਪਏ ਛੱਡਤਾ ਇਹਦੇ ਚੋਂ। ਹਾਂ, ਬਿਲਕੁਲ ਬਿਲਕੁਲ ਬਿਲਕੁਲ। ਠੀਕ ਆ। ਲਓ ਵੀ ਮਿੱਤਰੋ, 15,000 ਰੁਪਏ ਬਾਈ ਜੰਟ ਨੇ ਇਹਦੇ ਵਿੱਚੋਂ ਵੀ ਛੱਡਤਾ। ਦੇਖ ਸਕਦੇ ਟਰੈਕਟਰ ਸਾਰਾ ਓਰੀਜਨਲ ਆ, ਦੇਖ ਸਕਦੇ ਹੋ।
ਇੱਕ ਨਟ ਬੋਲਟ ਤੋਂ ਲੈ ਕੇ ਸਾਰਾ A to Z original ਆ। ਬਾਕੀ ਜੋ ਕੁਛ ਉਹ ਦੱਸ ਕੇ ਹੋਊਗਾ ਹਨਾ ਵੀਰੇ?
ਹਾਂ ਵੀਰੇ, ਦੱਸ ਕੇ। ਪੰਜਾਬ ਨੰਬਰ ਟਰੈਕਟਰ ਆ ਯਾਰ, PB 13।
ਠੀਕ ਆ।
ਸੰਗਰੂਰ ਦਾ।
ਠੀਕ ਆ ਜੀ, ਠੀਕ ਆ।
ਠੀਕ ਹੈ ਨਾ?
ਸੰਗਰੂਰ ਦਾ ਨੰਬਰ ਇਹ।
ਆਨਲਾਈਨ ਬੋਲਦਾ, ਚਿੱਪ ਵਾਲੀ ਕਾਪੀ ਆ। ਆਧਾਰ ਕਾਰਡ ਬੰਦੇ ਦਾ ਨਾਲ ਆ।
ਠੀਕ ਆ ਵੀਰੇ।
ਬੈਂਕ ਦੀ ਲੈਟਰ ਪੇਟ ਨਾਲ ਆ, 35 ਨੰਬਰ ਫਾਰਮ ਨਾਲ ਆ।
ਠੀਕ ਆ।
ਸਾਰਾ ਪੇਪਰ ਵਰਕ ਸਾਡੇ ਕੋਲ ਆ।
ਓਕੇ ਓਕੇ ਠੀਕ ਆ ਵੀਰੇ।
ਤੇ ਜਿਹੜੀ ਚੀਜ਼ ਹੋਊਗੀ ਅਸੀਂ ਦੱਸ ਕੇ
ਜਾਣੀ ਕਿ ਨਵੇਂ ਸਾਲ ਦਾ ਕਰਕੇ ਆਫਰਾਂ ਪਹਿਲਾਂ ਹੀ ਲਾ ਤੀਆਂ ਹੈ ਆਪਾਂ।
ਆਫਰਾਂ ਵੀਰੇ ਸਾਰੀਆਂ ਲੱਗੀਆਂ, ਜੇ ਆਫਰ ਲੱਗੀ ਕਰਕੇ ਤਾਂ ਮਾਲ ਵਿਕਦਾ ਆਪਣੇ ਕੋਲ।
ਹਾਂ, ਬਿਲਕੁਲ ਬਿਲਕੁਲ। ਆਹ ਸੇਲ ਹੋ ਗਿਆ ਨਾ ਆਪਣੇ ਕੋਲੇ।
ਆਹ ਸੇਲ ਹੋ ਗਿਆ ਟਰੈਕਟਰ ਦਾ।
ਠੀਕ ਆ। ਲਓ ਵੀ ਮਿੱਤਰੋ, ਨਵੇਂ ਸਾਲ ਦਾ ਕਰਕੇ ਵੈਸੇ ਵੀ ਆਪਾਂ ਤਾਂ ਵੀਰੇ ਆਫਰ ਲਾਈ ਰੱਖਦੇ ਆ।
ਰੇਟ ਵੀ ਆਪਾਂ ਰੇਟ ਵੀ ਨਿੱਕਾ ਦਿੱਤਾ ਸੀ, ਰੇਟ ਵੀ ਨਿੱਕਾ ਦਿੱਤਾ ਸੀ ਤੇ ਮਾਨਤਾ ਨੂੰ ਵੀ ਬੰਦੇ ਨੇ ਖੁਸ਼ ਹੋ ਕੇ ਟਰੈਕਟਰ ਲਿਆ ਇਹ, ਥੋੜਾ ਜਿਹਾ ਫਰਕ ਨਹੀਂ ਲੈ ਲਿਆ ਬਸ।
ਹਾਂ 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 ਹਾਂ, ਲਾ ਲੈ ਲੈ ਲੈ, ਬਿਲਕੁਲ ਵੀਰੇ ਹਨਾ।
ਹਾਂ
ਠੀਕ ਆ, ਕੋਈ ਅੜੀ ਨਹੀਂ ਕੀਤੀ ਉਹਨਾਂ ਨੇ ਹਨਾ,
ਨਹੀਂ ਯਾਰ, ਜੇ ਇੰਨੀ ਵਾਟੋ ਚੱਲ ਗਏ ਆਪਾਂ ਵੀ ਨਹੀਂ ਅੜੀ ਕੀਤੀ, ਉਹਨਾਂ ਵੀ ਖੁਸ਼ ਹੋ ਕੇ ਸੌਦਾ ਹੋਇਆ ਹਨਾ।
ਆਪਾਂ ਵੀ ਨਹੀਂ ਕੀਤੀ। ਬਿਲਕੁਲ ਬਿਲਕੁਲ ਬਾਈ।
ਪਰ ਪਤਾ ਕੀ ਗੱਲ ਆ, ਬੰਦਾ ਖੁਸ਼ ਹੋ ਕੇ ਸੌਦਾ ਕਰਦਾ ਨਾ ਜੱਸੀ, ਤੇ ਚੀਜ਼ ਸਹੀ ਨਾਲ ਵਾਧਾ ਹੀ ਉਹੀ ਕਰਦੀ ਹੈ।
ਬਿਲਕੁਲ। ਹਾਂ, ਵਾਧਾ ਵੀ ਉਹੀ ਕਰਦੇ ਹਨਾ।
ਹਾਂ, ਜੇ ਆਪਾਂ ਵੀ ਕਿਸੇ ਨੂੰ ਰੜਕ ਕੇ ਚੀਜ਼ ਦੇਵਾਂਗੇ ਉਹਦਾ ਫਾਇਦਾ ਨਹੀਂ ਯਾਰ।
ਠੀਕ ਆ ਵੀਰੇ।
ਖੁਸ਼ ਹੋ ਕੇ ਚੀਜ਼ ਦਾ ਸੌਦਾ ਹੋਵੇ ਵਧੀਆ
ਬਾਕੀ ਆਪਣੇ ਤਾਂ ਰੋਜ਼ ਹੀ ਨਵੇਂ ਸਾਲ ਹੁੰਦੇ ਨਾ, ਆਪਾਂ ਤਾਂ ਆਫਰਾਂ ਲਾਈ ਰੱਖਦੇ ਆ।
ਹੁੰਦੇ ਆ। ਮਾਲਕ ਦੀ ਕਿਰਪਾ, ਤੁਹਾਡੇ ਵਰਗੇ ਭਰਾਵਾਂ ਦੀ ਕਿਰਪਾ, ਸਾਡੇ ਕੋਲ ਕੰਮ ਵਧੀਆ ਚੱਲੀ ਜਾਂਦਾ।
ਹਾਂ ਹਾਂ ਹਾਂ, ਨਹੀਂ ਕਿਰਪਾ ਬਾਬੇ ਦੀ ਹੈ ਵੀਰੇ। ਹੈਂ, ਠੀਕ ਆ।
ਹਾਂ, ਸਾਰੇ ਰਲ ਮਿਲ ਕੇ ਹੀ ਹੁੰਦਾ ਹਨਾ।
ਬਿਲਕੁਲ ਬਿਲਕੁਲ ਵੀਰੇ। ਤੇ ਨੰਬਰ ਬੋਲ ਦਿਓ ਵੀਰੇ ਜਾਂਟੇ ਆਪਣਾ।
ਨੰਬਰ 9501356301।
9501356301 ਬਾਈ ਜਾਂਟੇ ਦਾ ਨੰਬਰ ਆ।
ਪਿੰਡ ਲੁਹਾਰਾ ਜੀ, ਜ਼ਿਲ੍ਹਾ ਮੋਗਾ, ਬਾਬੇ ਦਾਮੂ ਸ਼ਾਹ ਵਾਲਾ ਲੁਹਾਰਾ, ਮੋਗੇ ਦੇ ਨਾਲ 3-4 ਕਿਲੋਮੀਟਰ ਅੰਮ੍ਰਿਤਸਰ ਰੋਡ ਤੇ,
ਪਿੰਡ ਲੋਹਾਰਾ ਜੀ। ਜਦੋਂ ਮਰਜ਼ੀ ਤੁਸੀਂ ਬਾਈ ਨੂੰ ਕਾਲ ਕਰ ਸਕਦੇ ਹੋ, 24 ਘੰਟੇ ਹਨਾ, ਮਤਲਬ ਗਾਹਕਾਂ ਦੀ ਆਪਾਂ ਸੇਵਾ ਚ ਹੈ।
ਜਦੋਂ ਮਰਜ਼ੀ ਵੀਰੇ ਫੋਨ ਸੇਵਾ ਚ।
ਠੀਕ ਆ। ਲਓ ਮਿੱਤਰੋ, ਹੁਣ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਤੇ ਪੇਜ ਨੂੰ ਜਰੂਰ ਫੋਲੋ ਕਰ ਲਿਓ ਚੈਨਲ ਨੂੰ।
ਇੱਕ ਜੱਸੀ ਟਰੈਕਟਰ ਆਪਣੇ ਕੋਲ ਹੋਰ ਖੜਾ, 2007 ਮਾਡਲ ਆ, ਸੋਨਾਲੀਕਾ 35 ਵਾਲਾ, ਡਬਲ ਕਲੱਚ ਆ, 75-80 ਪੈਸੇ ਟਾਇਰਾਂ 'ਚ।
ਅੱਛਾ ਜੀ,
ਉਹ ਵੀ ਸਵੇਰੇ ਜਾਂ ਪਰਸੋਂ ਆ ਜਾਣਾ ਟਰੈਕਟਰ ਘਰੇ।
ਠੀਕ ਆ ਵੀਰੇ, ਠੀਕ ਹੈ ਠੀਕ ਹੈ। ਕਿੰਨਾ ਮਾਡਲ ਆ ਵੀਰੇ ਇਹ?
2007 ਵੀਰੇ।
2007।
ਹਾਂ, ਸੋਨਾਲੀਕਾ 35 ਡਬਲ ਕਲੱਚ, 6 ਚਰੀ।
ਅੱਛਾ, ਸੋਨਾਲੀਕਾ 35, 6 ਚਰੀ ਆ, ਡਬਲ ਕਲੱਚ 6 ਚਰੀ।
ਹਾਂਜੀ,
ਇੱਕ ਇਹ ਟਰੈਕਟਰ ਵੀ ਇਹ ਕੱਲ ਨੂੰ ਆ ਜਾਣਾ ਤੇ ਪਰਸੋਂ ਨੂੰ ਵੀਰੇ?
ਪਰਸੋਂ ਆ ਜਾਊਗਾ, ਪਰਸੋਂ ਆ ਜਾਊਗਾ।
ਪਰਸੋਂ ਨੂੰ ਆ ਜਾਊਗਾ। ਠੀਕ ਆ। ਬਾਕੀ ਦੀ ਜਾਣਕਾਰੀ ਤੁਸੀਂ ਬਾਈ ਜਾਂਟੇ ਤੋਂ ਨੰਬਰ ਤੇ ਲੈ ਸਕਦੇ, ਆਪਾਂ ਨੰਬਰ ਬੋਲਤਾ। ਤੇ ਵੀਡੀਓ ਹੁਣ ਦੱਬ ਕੇ ਸ਼ੇਅਰ ਕਰ ਦਿਓ ਜੀ, ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰ ਲਿਓ ਜੀ ਤੇ ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਕਰ ਲਿਓ। ਧੰਨਵਾਦ ਜੀ।